ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਨਵਾਂ ਨੋਟੀਫਿਕੇਸ਼ਨ ਲੈ ਕੇ। ਅੱਜ ਦਾ ਜੋ ਨੋਟੀਫਿਕੇਸ਼ਨ ਹੈ ਜੀ, ਇਹਦੇ ਵਿੱਚ ਬੰਪਰ ਭਰਤੀ ਓਪਨ ਕੀਤੀ ਗਈ ਹੈ। 17 ਤਰ੍ਹਾਂ ਦੀਆਂ ਵੱਖ-ਵੱਖ ਪੋਸਟਾਂ ਰਹਿਣ ਵਾਲੀਆਂ, ਜਿਨ੍ਹਾਂ ਦੇ ਲਈ ਸਿੱਧੀ ਇੰਟਰਵਿਊ ਹੋਊਗੀ, ਬਹੁਤ ਵਧੀਆ ਤਨਖਾਹ ਰਹੂਗੀ, ਇੰਟਰਵਿਊ ਦੇ ਥਰੂ ਹੀ ਤੁਹਾਡੀ ਸਿਲੈਕਸ਼ਨ ਹੋਊਗੀ ਇਹਨਾਂ ਪੋਸਟਾਂ ਦੇ ਲਈ। ਤਾਂ ਬਿਨਾਂ ਕਿਸੇ ਦੇਰੀ ਸਿੱਧੇ ਆਪਾਂ ਨੋਟੀਫਿਕੇਸ਼ਨ ਤੇ ਚੱਲਦੇ ਹਾਂ। ਸਭ ਤੋਂ ਪਹਿਲਾਂ ਆਪਾਂ ਪੋਸਟਾਂ ਦੀ ਜਾਣਕਾਰੀ, ਕਿੰਨੀਆਂ ਪੋਸਟਾਂ ਹੋਣਗੀਆਂ, ਕੀ ਤਨਖਾਹ ਰਹੂਗੀ, ਇੰਟਰਵਿਊ ਕਦੋਂ ਰਹੂਗੀ, ਉਹ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ ਜੀ। ਸਭ ਤੋਂ ਪਹਿਲੀ ਪੋਸਟ ਹੈ ਜੀ ਡਿਪਟੀ ਡਾਇਰੈਕਟਰ, ਇੱਕ ਪੋਸਟ ਰਹੂਗੀ ਜੀ, 1,75,000 ਸੈਲਰੀ ਇਸ ਪੋਸਟ ਦੇ ਲਈ ਰਹਿਣ ਵਾਲੀ ਹੈ ਜੀ। 17 ਨਵੰਬਰ 2025 ਨੂੰ ਇਹਨਾਂ ਪੋਸਟਾਂ ਦੇ ਲਈ ਇੰਟਰਵਿਊ ਰਹੂਗੀ। ਸਪੋਰਟਸ ਮੈਡੀਸਨ ਸਪੈਸ਼ਲਿਸਟ, 13 ਪੋਸਟਾਂ ਜੀ, ਕੁੱਲ 1,15,000 ਸੈਲਰੀ ਰਹੂਗੀ ਜੀ। 17/11/2025 ਨੂੰ ਇਹਨਾਂ ਪੋਸਟਾਂ ਦੇ ਲਈ ਇੰਟਰਵਿਊ ਰਹਿਣ ਵਾਲੀ ਹੈ ਜੀ। ਅੱਗੇ ਹੈ ਜੀ ਸਪੋਰਟਸ ਨਿਊਟ੍ਰੀਸ਼ਨਿਸਟ, ਇੱਕ ਪੋਸਟ ਹੈ ਜੀ, ਕੁੱਲ 60,000 ਸੈਲਰੀ ਰਹੂਗੀ ਜੀ। 18 ਤੇ 19 ਨੂੰ ਇਹਨਾਂ ਪੋਸਟਾਂ ਦੇ ਲਈ ਇੰਟਰਵਿਊ ਰਹਿਣ ਵਾਲੀ ਹੈ ਜੀ। ਸਪੋਰਟਸ ਸਾਈਕੋਲੋਜਿਸਟ, ਇੱਕ ਪੋਸਟ ਹੈ ਜੀ, 60,000 ਸੈਲਰੀ ਰਹੂਗੀ। 18 ਤੋਂ ਲੈ ਕੇ 19 ਤੱਕ ਇਹਨਾਂ ਪੋਸਟਾਂ ਦੇ ਲਈ ਇੰਟਰਵਿਊ ਰਹੂਗੀ। ਯੋਗਾ ਮਾਹਰ, ਇੱਕ ਪੋਸਟ ਹੈ ਜੀ, 60,000 ਰੁਪਇਆ ਸੈਲਰੀ ਰਹੂਗੀ। 18 ਤੇ 19 ਨੂੰ ਇਹਨਾਂ ਪੋਸਟਾਂ ਦੇ ਲਈ ਇੰਟਰਵਿਊ ਰਹਿਣ ਵਾਲੀ ਹੈ। ਫਿਜ਼ੀਕਲ ਸਪੋਰਟਸ ਟ੍ਰੇਨਰ, 13 ਪੋਸਟਾਂ ਨੇ ਜੀ, 60,000 ਰੁਪਇਆ ਪਰ ਮੰਥ ਸੈਲਰੀ ਰਹੂਗੀ ਜੀ। 18 ਤੇ 19 ਨੂੰ ਇਹਨਾਂ ਪੋਸਟਾਂ ਦੇ ਲਈ ਇੰਟਰਵਿਊ ਰਹਿਣ ਵਾਲੀ ਹੈ। ਫਾਰਮਾਸਿਸਟ, ਇੱਕ ਪੋਸਟ ਹੈ ਜੀ, 50,000 ਰੁਪਏ ਸੈਲਰੀ ਰਹੂਗੀ। 18 ਤੇ 19 ਨੂੰ ਇਹਨਾਂ ਪੋਸਟਾਂ ਦੇ ਲਈ ਇੰਟਰਵਿਊ ਰਹੂਗੀ ਜੀ। ਨੈਕਸਟ ਹੈ ਜੀ ਲੈਬ ਟੈਕਨੀਸ਼ੀਅਨ, ਦੋ ਪੋਸਟਾਂ ਨੇ, 50,000 ਰੁਪਇਆ ਸੈਲਰੀ ਹੋਊਗੀ ਜੀ। 18 ਤੇ 19 ਨੂੰ ਇਹਨਾਂ ਪੋਸਟਾਂ ਦੇ ਲਈ ਇੰਟਰਵਿਊ ਰਹਿਣ ਵਾਲੀ ਹੈ। ਨੈਕਸਟ ਪੋਸਟ ਹੈ ਜੀ ਐਕਿਊਪ੍ਰੈਸ਼ਰਿਸਟ, ਇੱਕ ਪੋਸਟ ਹੈ ਜੀ, 45,000 ਰੁਪਇਆ ਸੈਲਰੀ ਰਹੂਗੀ ਜੀ ਪਰ ਮੰਥ ਦੇ ਲਈ। 18 ਤੇ 19 ਨਵੰਬਰ ਨੂੰ ਇਹਨਾਂ ਪੋਸਟਾਂ ਦੇ ਲਈ ਇੰਟਰਵਿਊ ਰਹੂਗੀ। ਸਪੋਰਟਸ ਫਿਜ਼ੀਓਥੈਰੇਪਿਸਟ, 23 ਪੋਸਟਾਂ ਨੇ ਜੀ ਕੁੱਲ, 45,000 ਰੁਪਇਆ ਪਰ ਮੰਥ ਸੈਲਰੀ ਹੋਊਗੀ ਜੀ। 20 ਤੇ 21 ਨਵੰਬਰ ਨੂੰ ਇਹਨਾਂ ਪੋਸਟਾਂ ਦੇ ਲਈ ਇੰਟਰਵਿਊ ਰਹਿਣ ਵਾਲੀ ਹੈ। ਸਪੋਰਟਸ ਫਿਜ਼ੀਓਥੈਰੇਪਿਸਟ ਅਸਿਸਟੈਂਟ, 23 ਪੋਸਟਾਂ ਨੇ ਜੀ, 40,000 ਰੁਪਇਆ ਸੈਲਰੀ ਇਸ ਪੋਸਟ ਦੇ ਲਈ ਰਹੂਗੀ ਜੀ ਪਰ ਮੰਥ ਸੈਲਰੀ। 20 ਤੇ 21 ਨਵੰਬਰ ਨੂੰ ਇਹਨਾਂ ਪੋਸਟਾਂ ਦੇ ਲਈ ਇੰਟਰਵਿਊ ਰਹੂਗੀ। ਸਪੋਰਟਸ ਫਿਜ਼ੀਓਲੋਜਿਸਟ ਅਸਿਸਟੈਂਟ, ਇੱਕ ਪੋਸਟ ਹੈ ਜੀ, 40,000 ਰੁਪਇਆ ਪਰ ਮੰਥ ਸੈਲਰੀ ਇਸ ਪੋਸਟ ਦੇ ਲਈ ਰਹਿਣ ਵਾਲੀ ਹੈ। 26 ਤੋਂ 28 ਨਵੰਬਰ ਤੱਕ ਇਹਨਾਂ ਪੋਸਟਾਂ ਦੇ ਲਈ ਇੰਟਰਵਿਊ ਰਹਿਣ ਵਾਲੀ ਹੈ ਜੀ। ਅੱਗੇ ਜੀ ਐਂਥਰੋਪੋਮੈਟਰੀ ਅਸਿਸਟੈਂਟ, ਇੱਕ ਪੋਸਟ ਹੈ ਜੀ, 40,000 ਰੁਪਇਆ ਪਰ ਮੰਥ ਸੈਲਰੀ ਰਹੂਗੀ ਜੀ। 26 ਤੋਂ ਲੈ ਕੇ 28 ਨਵੰਬਰ ਤੱਕ ਇਹਨਾਂ ਪੋਸਟਾਂ ਦੇ ਲਈ ਇੰਟਰਵਿਊ ਰਹੂਗੀ। ECG technician, ਇੱਕ ਪੋਸਟ ਹੈ ਜੀ, 40,000 ਰੁਪਏ ਪਰ ਮੰਥ ਸੈਲਰੀ ਰਹੂਗੀ। 26 ਤੋਂ ਲੈ ਕੇ 28 ਨਵੰਬਰ ਤੱਕ ਇਹਨਾਂ ਪੋਸਟਾਂ ਦੇ ਲਈ ਇੰਟਰਵਿਊ ਰਹਿਣ ਵਾਲੀ ਹੈ ਜੀ। ਅੱਗੇ ਜੀ ਬਾਇਓਮਕੈਨਿਕ ਅਸਿਸਟੈਂਟ, 13 ਪੋਸਟਾਂ ਨੇ ਕੁੱਲ ਜੀ, 40,000 ਰੁਪਏ ਪਰ ਮੰਥ ਸੈਲਰੀ ਰਹੂਗੀ। 26 ਤੋਂ ਲੈ ਕੇ 28 ਨਵੰਬਰ ਤੱਕ ਇਹਨਾਂ ਪੋਸਟਾਂ ਦੇ ਲਈ ਇੰਟਰਵਿਊ ਰਹਿਣ ਵਾਲੀ ਹੈ। ਨਰਸਿੰਗ ਅਸਿਸਟੈਂਟ, ਕਲੀਨਿਕ ਅਸਿਸਟੈਂਟ, 13 ਪੋਸਟਾਂ ਨੇ ਜੀ ਕੁੱਲ, 40,000 ਰੁਪਏ ਪਰ ਮੰਥ ਸੈਲਰੀ ਰਹਿਣ ਵਾਲੀ ਹੈ ਜੀ। 26 ਤੋਂ ਲੈ ਕੇ 28 ਨਵੰਬਰ ਤੱਕ ਇਹਨਾਂ ਪੋਸਟਾਂ ਦੇ ਲਈ ਇੰਟਰਵਿਊ ਰਹਿਣ ਵਾਲੀ ਹੈ ਜੀ। ਡਾਟਾ ਐਨਾਲਿਸਟ, ਇੱਕ ਪੋਸਟ ਹੈ ਜੀ, 30,000 ਰੁਪਏ ਪਰ ਮੰਥ ਸੈਲਰੀ ਰਹੂਗੀ। 26 ਤੋਂ ਲੈ ਕੇ 28 ਨਵੰਬਰ ਤੱਕ ਇਹਨਾਂ ਪੋਸਟਾਂ ਦੇ ਲਈ ਇੰਟਰਵਿਊ ਰਹਿਣ ਵਾਲੀ ਹੈ। ਤਾਂ ਇਹ ਹੈ ਜੀ ਬੰਪਰ ਭਰਤੀ। ਇਹ ਜੋ ਪੋਸਟਾਂ ਨੇ ਜੀ, ਪੰਜਾਬ ਦੇ ਸਪੋਰਟਸ ਮੈਡੀਕਲ ਕੇਡਰ ਦੇ ਲਈ ਇਹਨਾਂ ਵੱਲੋਂ ਜੋ ਇੰਟਰਵਿਊ ਹੈ ਰੱਖੀ ਗਈ ਹੈ। ਖੇਡ ਵਿਭਾਗ, ਪੰਜਾਬ ਸਰਕਾਰ, ਇਸ ਵਿਭਾਗ ਦੇ ਵਿੱਚ ਇਹ ਪੋਸਟਾਂ ਭਰੀਆਂ ਜਾਣੀਆਂ। ਇਹਨਾਂ ਪੋਸਟਾਂ ਦੇ ਲਈ ਸਿੱਧੀ ਇੰਟਰਵਿਊ ਰਹੂਗੀ। ਇੰਟਰਵਿਊ ਦੀ ਜਗ੍ਹਾ ਹੈ ਜੋ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਜੀ। ਵਿਸ਼ੇਸ਼ ਮੁੱਖ ਸਕੱਤਰ, ਖੇਡ ਤੇ ਯੁਵਾ ਸੇਵਾਵਾਂ, ਕਮਰਾ ਨੰਬਰ 227, ਪੰਜਾਬ ਸਿਵਲ ਸਕੱਤਰੇਤ 2, ਸੈਕਟਰ 9, ਚੰਡੀਗੜ੍ਹ ਵਿਖੇ ਸਵੇਰੇ 9 ਵਜੇ ਇਹ ਇਹਨਾਂ ਤਰੀਕਾਂ ਨੂੰ ਜੋ ਇੰਟਰਵਿਊ ਹੈ ਰਹਿਣ ਵਾਲੀ ਹੈ, ਜੋ ਤੁਹਾਡੇ ਨਾਲ ਆਪਾਂ ਸਾਂਝੀਆਂ ਕਰ ਚੁੱਕੇ ਹਾਂ। ਤਾਂ ਇੰਟਰਵਿਊ ਦੇ ਸਮੇਂ ਤੁਸੀਂ ਆਪਣੇ ਓਰੀਜਨਲ ਦਸਤਾਵੇਜ਼ ਨਾਲ ਲੈ ਕੇ ਆਉਣੇ ਆ ਜੀ, ਜੋ ਤੁਹਾਡਾ ਬਾਇਓਡਾਟਾ ਹੈ, ਯੋਗਤਾ, ਤਜਰਬਾ ਜੋ ਵੀ ਤੁਹਾਡੇ ਕੋਲ ਹੈਗਾ, ਨਾਲ ਇੱਕ ਕਾਪੀਆਂ ਦਾ ਸੈੱਟ ਵੀ ਹੋਣਾ ਚਾਹੀਦਾ। ਤਾਂ ਅਸਲ ਤੇ ਸਵੈ ਤਸਦੀਕਸ਼ੁਦਾ ਕਾਪੀਆਂ ਤੁਹਾਡੇ ਕੋਲ ਹੋਣੀਆਂ ਚਾਹੀਦੀਆਂ। ਪਾਸਪੋਰਟ ਸਾਈਜ਼ ਫੋਟੋ ਨਾਲ ਲੈ ਕੇ ਆਉਣੀ ਹੈ ਜੀ ਵਾਕ ਇਨ ਇੰਟਰਵਿਊ ਦੇ ਵਿੱਚ। ਦਫ਼ਤਰ ਤੁਹਾਨੂੰ ਆਪਾਂ ਦੱਸ ਚੁੱਕੇ ਹਾਂ ਜਿੱਥੇ ਇਹ ਇੰਟਰਵਿਊ ਰਹਿਣ ਵਾਲੀ ਹੈ। ਇਹਨਾਂ ਪੋਸਟਾਂ ਦੇ ਲਈ ਜੋ ਯੋਗਤਾਵਾਂ, ਤਜਰਬੇ ਮੰਗੇ ਗਏ, ਉਹਨਾਂ ਦੀ ਵੈਬਸਾਈਟ ਤੇ ਅਪਲੋਡ ਕੀਤੇ ਗਏ ਆ। ਵੈਬਸਾਈਟ ਦਾ ਲਿੰਕ ਅਸੀਂ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਦੇਤਾ, ਤੁਸੀਂ ਉੱਥੋਂ ਲੈ ਸਕਦੇ ਹੋ। ਇੱਕ ਸੰਪਰਕ ਨੰਬਰ ਵੀ ਇਹਨਾਂ ਵੱਲੋਂ ਦਿੱਤਾ ਗਿਆ ਜੀ ਇਹਦੇ ਵਿੱਚ। ਵੈਬਸਾਈਟ ਦਾ ਨਾਮ ਹੈਗਾ ਜੀ pbsports.punjab.gov.in। ਇਸ ਵੈਬਸਾਈਟ ਨੂੰ ਲੌਗਇਨ ਕਰ ਸਕਦੇ ਹੋ ਤੇ ਇਹਨਾਂ ਪੋਸਟਾਂ ਦੇ ਲਈ ਇਸ ਵੈਬਸਾਈਟ ਤੇ ਜਾ ਕੇ ਡਿਟੇਲ ਜਾਣਕਾਰੀ ਲੈ ਕੇ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਤਾਂ ਇਹ ਹੈ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।